ਅੱਜ ਮੀਟਿੰਗ ਹੈ, ਕਿਹੜੇ ਮੁੱਦੇ ਤੇ ਮੀਟਿੰਗ ਰੱਖੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਭਾ ਦੇ ਜਿਹੜੇ ਸਰਕਲ ਨੇ, ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਸੋ ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅ, ਪਾਰਟੀ ਦਾ ਇੱਕ ਫੈਸਲਾ ਕੀਤਾ ਕਿ ਪੰਜ ਸੌ ਟਰੱਕ ਜਿਹੜੇ ਹੈਗਾ ਉਹਨਾਂ ਨੇ ਤੂੜੀ ਦਾ ਖਰੀਦਿਆ, ਪੰਜ ਸੌ ਟਰੱਕ ਜਿਹੜਾ ਹੈਗਾ ਅ, ਹਰੇ ਚਾਰੇ ਦਾ ਖਰੀਦਿਆ ਤੇ ਪਾਰਟੀ ਨੇ ਨਾਭਾ ਹਲਕੇ ਨੂੰ ਅ, ਹੁਕਮ ਲਾਇਆ ਕਿ ਤਿੰਨ ਸੌ ਕੁਇੰਟਲ ਕਣਕ ਜਿਹੜੀ ਹੈ ਇਕੱਠੀ ਕਰਨੀ ਹੈ। ਸੋ ਅਸੀਂ ਉਹ ਉਸ ਕਣਕ ਦੇ ਅ, ਪ੍ਰਬੰਧਾਂ ਵਾਸਤੇ ਅੱਜ ਮੀਟਿੰਗ ਬੁਲਾਈ ਸੀ। ਅੱਜ ਇਸ ਤੋਂ ਬਾਅਦ ਜਿਹੜੀ ਮੀਟਿੰਗ ਹੈਗੀ ਆ ਭਾਦਸੋਂ ਦੀ ਵੀ ਹੈਗੀ ਆ ਦੋ ਵਜੇ। ਸੋ ਅੱਜ ਇੱਥੇ ਮੀਟਿੰਗ ਬੁਲਾ ਕੇ ਸਾਰੇ ਵੀਰਾਂ ਨੇ ਫੈਸਲਾ ਕੀਤਾ ਹੈ ਕਿ ਹਰੇਕ ਪਿੰਡ ਪਿੰਡ ਵਿੱਚ ਜਾ ਕੇ ਸਾਡੇ ਸਰਕਲ ਜਥੇਦਾਰ ਸਾਹਿਬਾਨ ਕਣਕ ਦੀ ਤਿਆਰੀ ਕਰਾਉਣਗੇ ਤੇ ਉਸ ਤੋਂ ਦੂਜੇ ਦਿਨ ਸੀਨੀਅਰ ਲੀਡਰਸ਼ਿਪ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਟੂਰ ਲਗਾਏਗੀ ਤੇ ਨਾਲ ਕਣਕ ਇਕੱਠੀ ਕਰਕੇ ਜਿਹੜੇ ਹੜ੍ਹ ਪੀੜਤ ਨੇ ਲੋਕ ਨੇ, ਉਹਨਾਂ ਵਾਸਤੇ ਕਣਕ ਇਕੱਠੀ ਕਰਾਂਗੇ। ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਘਰ ਢਹਿ ਗਏ, ਹੋਰ ਖਾਣ ਪੀਣ ਦਾ ਜਿਹੜਾ ਰਾਸ਼ਨ ਹੈ ਹੁਣ ਇਹਨਾਂ ਦਿਨਾਂ 'ਚ ਪਹੁੰਚ ਰਿਹਾ ਤੇ ਉਹ ਆਉਣ ਵਾਲੇ ਜਦੋਂ ਪਾਣੀ ਉਤਰ ਗਿਆ, ਦਸ ਦਿਨਾਂ ਬਾਅਦ ਕਿਸੇ ਨੇ ਪਾਉ ਨਹੀਂ। ਸੋ ਇਸ ਕਰਕੇ ਅਸੀਂ ਇਹ ਪ੍ਰਬੰਧ ਕਰਕੇ ਅ, ਉੱਥੇ ਭੇਜਾਂਗੇ। ਜਿਹੜੇ ਕਿ ਕਿਸਾਨਾਂ ਦੀਆਂ ਫਸਲਾਂ ਬੀਜਣ ਵਾਲੀਆਂ ਨੇ, ਉਹ ਵੀ ਸਾਰੇ ਪ੍ਰਬੰਧ ਕਰਾਂਗੇ। ਉਸ ਤੋਂ ਬਾਅਦ 'ਚ ਇੱਕ ਹੋਰ ਵੀ ਵੱਡਾ ਫੈਸਲਾ ਹੈ ਪਾਰਟੀ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਰੇਤ ਚੜ੍ਹ ਗਈ, ਗਾਦ ਚੜ੍ਹ ਗਈ, ਹਰੇਕ ਹਲਕੇ ਨੂੰ ਉਹ ਤਿੰਨ ਤਿੰਨ ਚਾਰ ਚਾਰ ਪਿੰਡ ਦਿੱਤੇ ਜਾਣਗੇ। ਅਸੀਂ ਆਪਣੇ ਹਲਕੇ 'ਚੋਂ ਵੀ ਟਰੈਲੀ ਟਰੈ- ਟਰੈਕਟਰ ਲੈ ਕੇ ਜਾਵਾਂਗੇ ਤੇ ਉਹਨਾਂ ਪਿੰਡਾਂ ਨੂੰ ਅ, ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਾ ਕੇ ਉਹ ਪਿੰਡ ਸਵਾਰਾਂਗੇ। ਸੋ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਲੀਡਰਸ਼ਿਪ ਦਾ ਕਿ ਨਾਭੇ ਹਲਕੇ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਅਸੀਂ ਤਿੰਨ ਸੌ ਕੁਇੰਟਲ ਕਣਕ ਜਿਹੜੀ ਆ ਉਹ ਇਕੱਠੀ ਕਰਕੇ ਅ, ਉੱਥੇ ਭੇਜਾਂਗੇ ਹੜ੍ਹ ਪੀੜਤ।
ਜੁਆਇਨਿੰਗ ਵੀ ਹੋਈ ਹੈ ਕੋਈ?
ਅੱਜ ਜਿਹੜੇ ਸਾਡੇ ਯੂਥ ਅਕਾਲੀ ਦਲ ਦੇ ਨੌਜਵਾਨ ਨੇ, ਉਹ ਨਵੇਂ ਮੁੰਡੇ ਨੇ ਜਿਹੜੇ ਅੱਜ ਪਾਰਟੀ ਨੂੰ ਜੁਆਇਨ ਕੀਤਾ, ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ, ਆਮ ਆਦਮੀ ਨੂੰ ਛੱਡ ਕੇ ਆਏ ਨੇ, ਸੋ ਉਹਨਾਂ ਨੂੰ ਮੈਂ welcome ਕਰਦਾ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਲੋਕਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ। ਅੱਜ ਹੜ੍ਹਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਤੇ ਵੀ ਕੋਈ ਦੂਜੀ ਪਾਰਟੀ ਨਜ਼ਰ ਨਹੀਂ ਆਈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਨੇ ਆਪਣਾ ਦਿਲ ਖੋਲ੍ਹ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਖੜ੍ਹੇ ਨੇ।
ਕਿਹੜੇ ਕਿਹੜੇ ਪਿੰਡਾਂ ਦੇ ਲੀਡਰ ਅੱਜ ਜੁਆਇਨਿੰਗ?
ਅ, ਕੌਲ ਤੋਂ ਜ਼ਿਆਦਾ ਹੈਗੇ ਨੇ ਮੁੰਡੇ, ਅ, ਕੌਲ ਕੌਲ ਆ ਕੌਲ ਤੋਂ ਕਈ ਮੁੰਡੇ ਹੈਗੇ ਨੇ, ਹੋਰ ਇੱਕ ਸਾਡੇ ਦੁਲੱਦੀ ਤੋਂ ਹੈਗੇ ਨੇ, ਦੁਲੱਦੀ ਤੋਂ ਜਥੇਦਾਰ ਜੀ ਨੇ। ਸ- ਜਿਹੜੇ ਮੁੰਡੇ ਨੇ ਜੁਆਇਨ ਕੀਤੇ ਨੇ, ਉਹਨਾਂ ਨੂੰ ਅਸੀਂ welcome ਕੀਤਾ ਤੇ ਉਹਨਾਂ ਨੂੰ ਅ, ਬੇਨਤੀ ਕੀਤੀ ਹੈ ਕਿ ਪਾਰਟੀ ਦੇ ਵਿੱਚ ਚ- ਤੁਹਾਡਾ ਪੂਰਾ ਮਾਣ ਸਨਮਾਨ ਬਹਾਲ ਕੀਤਾ ਜਾਊਗਾ।
ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ?
ਇਹ ਰੈਗੂਲਰ ਮੀਟਿੰਗ ਸੀ ਜੀ ਸਾਡੀ, ਜਿਹੜੇ ਹੜ੍ਹਾਂ ਨੂੰ ਲੈ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੈ, ਸਰਦਾਰ ਮੱਖਣ ਸਿੰਘ ਲਾਲਕਾ ਦੀ ਰਹਿਨੁਮਾਈ ਵਿੱਚ ਮੀਟਿੰਗ ਹੋਈ ਸੀਗੀ। ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਐਂ ਦੇਖੋ ਵੀ ਲੋਕ ਆਪਣੇ ਆਪ ਪਾਰਟੀ ਦੀਆਂ ਸਿਫਤਾਂ ਕਰ ਰਹੇ ਨੇ। ਬਾਦਲ ਸਾਹਿਬ ਦੁਆਰਾ ਜਿਹੜਾ ਹੜ੍ਹਾਂ ਦੇ ਲਈ ਲੋਕਾਂ ਲਈ ਖੜ੍ਹੇ, ਪਹਿਲਾਂ ਲੈਂਡ ਪੂਲਿੰਗ ਸੀਗੀ, ਉੱਥੇ ਲੋਕਾਂ ਲਈ ਖੜ੍ਹੇ, ਹੁਣ ਹੜ੍ਹਾਂ ਦੇ ਵਿੱਚ ਆਪਣੀ ਕਿਰਤ ਕਮਾਈ ਤੋਂ ਸਾਰੀ ਪਾਰਟੀ ਨੂੰ ਨਾਲ ਲੈ ਕੇ ਚੱਲ ਰਹੇ ਨੇ, ਤਾਂ ਕਿ ਜਿਹਨੂੰ ਵੀ ਕੋਈ ਲੋੜ ਹੈ ਤੇ ਅੱਗੇ ਜਾ ਕੇ ਖੜ੍ਹਦੇ ਨੇ। ਇਹ ਇੱਕ ਲੋਕਾਂ ਦੇ ਵਿੱਚ ਚੰਗਾ ਮੈਸੇਜ ਜਾ ਰਿਹਾ, ਆਪਣੇ ਆਪ ਲੋਕ ਪਹੁੰਚ ਕਰ ਰਹੇ ਨੇ ਤਾਂ ਪਾਰਟੀ ਜੁਆਇਨ ਕਰ ਰਹੇ ਨੇ। ਲੋਕਾਂ ਦੇ ਵਿੱਚ ਪੂਰੀ ਚਰਚਾ ਹੈ। ਜਦੋਂ ਲੋਕਾਂ ਦੇ ਵਿੱਚ ਲੋਕ ਚਰਚਾ ਚੱਲਦੀ ਹੈ ਤਾਂ ਉਦੋਂ ਸਰਕਾਰਾਂ ਆਉਣਾ ਤੈਅ ਹੁੰਦਾ। ਇਸ ਇਸ ਸਮੇਂ ਸਰਕਾਰ ਦੀ ਬਣਾਉਣ ਦੀ ਗੱਲ ਵੀ ਨਹੀਂ, ਇਸ ਸਮੇਂ ਤਾਂ ਜਿਹੜੇ ਹੜ੍ਹਾਂ ਨਾਲ ਪੀੜਤ ਲੋਕ ਨੇ ਉਸ ਚੀਜ਼ 'ਤੇ ਸਿਆਸੀ ਬਿਆਨਬਾਜ਼ੀ ਨਾ ਕਰੀਏ। ਔਰ ਪਿੱਛੇ ਹੁਣ ਦੇਖਿਆ ਪ੍ਰਧਾਨ ਮੰਤਰੀ ਕੀ ਦੇ ਕੇ ਗਿਆ ਆਪਾਂ ਨੂੰ, ਪੰਦਰਾਂ ਸੌ ਕਰੋੜ ਰੁਪਈਆ। ਯਾਰ ਆਹ ਤਾਂ ਦੋ ਪਿੰਡਾਂ 'ਤੇ ਲੱਗ ਜੂਗਾ, ਇੰਨੀ ਬਰਬਾਦੀ ਹੋ ਗਈ। ਸੋ ਮੈਂ ਤਾਂ ਇੰਨਾ ਹੀ ਕਹਿਣਾ, ਅੱਜ ਆਪਾਂ ਨੂੰ ਅੱਗੇ ਆਉਣ ਦੀ ਲੋੜ ਹੈ। ਅਕਾਲੀ ਦਲ ਦੀ ਹਵਾ ਚੱਲ ਰਹੀ ਹੈ ਅਤੇ ਆਪਾਂ ਹੜ੍ਹ ਪੀੜਤਾਂ ਲਈ ਖੜੀਏ।
ਹਾਂਜੀ, ਤੁਸੀਂ ਕੀ ਕਹੋਗੇ ਬਿਲੋਂ ਅੱਜ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਅਕਾਲੀ ਦਲ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਸੱਦੀ ਗਈ ਸੀ, ਉਹ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਹੇਠਾਂ ਲਾਲਕਾ ਡਿਊਟੀ ਲੱਗੀ ਹੈ ਵੀ ਹਰ ਇੱਕ ਹਲਕੇ 'ਚੋਂ ਤਿੰਨ ਸੌ ਕੁਇੰਟਲ ਇਕੱਠੀ ਕਰਨੀ ਹੈ। ਅਸੀਂ ਪਿੰਡ ਪਿੰਡ ਜਾਵਾਂਗੇ, ਕਣਕ ਤਾਂ ਵੱਧ ਵੀ ਇਕੱਠੀ ਹੋ ਜਾਊਗੀ, ਕਿਉਂਕਿ ਕਿਤਾ ਹਾਲਾਤ ਇਹੋ ਜਿਹੇ ਨੇ ਕਿ ਗੁਰੂ ਦੀ ਮਾਇਆ ਪਈ ਵੀ ਹੈ ਲੋਕਾਂ 'ਤੇ, ਗੁਰੂ ਮਹਾਰਾਜ ਦੀ ਕਿਰਪਾ ਹੈ। ਅਤੇ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ, ਜਿਹੜੀ ਗੱਲ ਸਾਡੇ ਪ੍ਰਧਾਨ ਜੀ ਨੇ ਕਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਵੀ ਘੱਟ ਤੋਂ ਘੱਟ ਮੁਆਵਜ਼ਾ ਪੰਜਾਹ ਹਜ਼ਾਰ ਏਕੜ ਮਿਲਣਾ ਚਾਹੀਦਾ ਤਾਂ ਜ਼ਿਮੀਂਦਾਰ ਬਚੂਗਾ। ਜਿਹੜਾ ਵੀਹ ਹਜ਼ਾਰ ਇਹ ਦੇ ਰਹੇ ਨੇ, ਉਹ ਇੱਕ ਮਜ਼ਾਕ ਕਰ ਰਹੇ ਨੇ। ਦਿੱਲੀ ਵਾਲੇ ਕਹਿੰਦੇ ਨੇ ਅਸੀਂ ਬਾਅਦ 'ਚ ਜਾ ਕੇ ਭੇਜਾਂਗੇ, ਪੈਸੇ ਆਉਣਗੇ, ਪਰ ਜਦੋਂ ਭੇਜਦੇ ਨੇ ਤਾਂ ਠੀਕ ਹੈ, ਪੰਜਾਹ ਹਜ਼ਾਰ ਆਵੇ ਹਰ ਇੱਕ ਦੇ ਖਾਤੇ, ਜਿਹਨਾਂ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਖਾਤੇ 'ਚ ਆਉਣਾ ਚਾਹੀਦਾ, ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਗੇੜਾ ਖਵਾ ਦੇਣ। ਕਿਉਂਕਿ ਸ- ਦਿੱਲੀ ਸਰਕਾਰ ਵਾਲੇ ਕਹਿੰਦੇ ਨੇ ਅਸੀਂ ਬਾਰਾਂ ਹਜ਼ਾਰ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਫੰਡ ਭੇਜਿਆ ਹੋਇਆ, ਉਹ ਇਹਨਾਂ ਨੇ ਯੂਜ਼ ਕਿਤੇ ਕਰ ਲਿਆ, ਇਹ ਦਿਖਾ ਨਹੀਂ ਰਹੇ। ਉਹ ਬਾਰਾਂ ਹਜ਼ਾਰ ਏਕੜ, ਬਾਰਾਂ ਹਜ਼ਾਰ ਰੁਪਇਆ ਦਾ ਭੇਜਿਆ, ਕਰੋੜ ਰੁਪਇਆ ਭੇਜਿਆ, ਉਹਦਾ ਉਹ ਹਿਸਾਬ ਮੰਗ ਰਹੇ ਨੇ, ਉਹ ਦੇ ਨਹੀਂ ਰਹੇ। ਇਸ ਲਈ ਸੈਂਟਰ ਨੂੰ ਬੇਨਤੀ ਹੈ ਵੀ ਜੇ ਪੰਜਾਹ ਹਜ਼ਾਰ ਏਕੜ ਕਰ ਦੇਣ ਸਾਡੇ ਪ੍ਰਧਾਨ ਸਾਹਿਬ ਦੀ ਬੇਨਤੀ ਮੁਤਾਬਕ, ਤਾਂ ਜ਼ਿਮੀਂਦਾਰ ਬਚ ਸਕਦਾ। ਮੈਂ ਸਾਰੀਆਂ ਜਥੇਬੰਦੀਆਂ, ਸਾਰੇ ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ ਵੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ, ਉਸ 'ਤੇ ਪਹਿਰਾ ਦੇਣ, ਉਸ ਨੂੰ ਇਸ਼ੂ ਬਣਾਉਣ ਅਤੇ ਤਾਂ ਹੀ ਜ਼ਿਮੀਂਦਾਰ ਬਚ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਦਾ ਅੱਜ ਛੱਡ ਕੇ ਤੁਸੀਂ ਅਕਾਲੀ ਦਲ ਜੁਆਇਨ ਕੀਤੀ, ਕੀ
ਅਸੀਂ ਆਮ ਆਦਮੀ ਪਾਰਟੀ ਦਾ ਤਾਂ ਤੁਹਾਨੂੰ ਹਾਲ ਦੇਖ ਹੀ ਰਿਹਾ, ਇਹਨਾਂ ਦੇ ਹੱਥ 'ਚ ਤੇ ਹੁਣ ਝਾੜੂ ਵੀ ਨਹੀਂ ਰਹੇ। ਠੀਕ ਹੈ ਜੀ। ਸਰਦਾਰ ਸੁਖਬੀਰ ਸਿੰਘ ਬਾਦਲ, ਅੱਜ ਪੰਜਾਬ ਦਾ ਉਹ ਹਾਲ ਹੋਇਆ ਪਿਆ ਵੀ ਜਾ ਕੇ ਤੁਸੀਂ ਦੇਖੋਗੇ ਵੀ ਨਾ, ਲੋਕ ਰੋਟੀਆਂ ਪਾਣੀ ਦੇ ਵਿੱਚ ਡੁਬੋ ਡੁਬੋ ਖਾ ਰਹੇ ਨੇ, ਉਹ ਹਾਲ ਹੈ। ਬਾਕੀ ਪੰਜਾਬ ਤੇ ਕਦੀ ਦਬਦਾ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਗਰ ਕੋਈ ਚੀਜ਼ ਦੀ ਲੋੜ ਹੈ, ਦਸ ਹਜ਼ਾਰ ਡੀਜ਼ਲ, ਉਹ ਕਹਿੰਦਾ ਜੀ ਰੱਸਾ ਚਾਹੀਦਾ, ਨਾਲ ਦੀ ਨਾਲ ਪੇਮੈਂਟ ਦਿੱਤੇ ਨੇ ਜੀ ਨਾ ਹੀ ਕੱਢ ਕੇ। ਸੋਸ਼ਲ ਮੀਡੀਆ ਸਾਰਾ ਕੁਝ ਵਾਇਰਲ ਹੋ ਰਿਹਾ, ਪਰ ਮੁੱਖ ਮੰਤਰੀ ਇਹਨੂੰ ਪਤਾ ਨਹੀਂ ਕੀ ਹੋ ਗਿਆ। ਇਹਦੇ ਜੇ ਆਮ ਆਦਮੀ ਪਾਰਟੀ 'ਚ ਜਾਣਾ, ਜਿਹਦਾ ਵਿਆਹ ਨਹੀਂ ਹੁੰਦਾ ਉਹਨੂੰ ਜਾਣਾ ਚਾਹੀਦਾ ਜੀ।
ਉਹ ਉੱਥੇ ਪਿਆ ਜੀ, ਇਹਨੂੰ ਕੋਈ ਪਤਾ ਨਹੀਂ ਸ਼ਤਾ ਨਹੀਂ ਵੀ ਪੰਜਾਬ 'ਚ ਕੀ ਹੁੰਦਾ। ਮੈਨੂੰ ਲੱਗਦਾ ਸੀਐਮ ਤੇ ਉਹ ਹੈ ਆਪਣਾ ਕੇਜਰੀਵਾਲ, ਉਹ ਗੰਜਾ ਜਿਹਾ ਭਈਆ, ਉਹਨੂੰ ਪਤਾ ਤੇ ਲੱਗਦਾ ਨਹੀਂ ਵੀ ਪੰਜਾਬ 'ਚ ਕੀ ਕਰਨਾ ਕੀ ਨਹੀਂ। ਬਾਕੀ ਆਮ ਆਦਮੀ ਪਾਰਟੀ ਤੋਂ ਇੰਨੇ ਦੁਖੀ ਹੋ ਚੁੱਕੇ ਹਾਂ ਅਸੀਂ ਅਸੀਂ ਇੰਨੇ ਦੁਖੀ ਵੀ ਛੱਡ ਦਿਓ ਗੱਲਾਂ। ਕੋਈ ਸੜਕਾਂ ਦੇ ਹਾਲ ਦੇਖ ਲਓ, ਲੋਕ ਆਪ ਮਿੱਟੀਆਂ ਪਾਉਂਦੇ ਨੇ ਜੀ, ਠੀਕ ਹੈ। ਕੱਚੇ ਮਕਾਨਾਂ ਦੇ ਜਿਹੜੇ ਇਹਨਾਂ ਨੇ ਕੱਢੇ ਸੀ, ਕੋਈ ਕੱਚੇ ਮਕਾਨ ਨਹੀਂ ਬਣੇ। ਕਹਿੰਦੇ ਮੁੱਖ ਮੰਤਰੀ ਨੇ ਹੈਲੀਕਾਪਟਰ ਭੇਜਿਆ, ਉਹਦੇ 'ਚ ਦੋ ਲਿਫਾਫੇ ਭੇਜੇ ਮੁੱਖ ਮੰਤਰੀ ਨੇ ਹੈਲੀਕਾਪਟਰ 'ਤੇ, ਇੱਕ ਸਰ੍ਹੋਂ ਦਾ ਤੇਲ, ਇੱਕ ਆਟਾ, ਉਹ ਵੀ ਸਿੱਟਿਆ ਪਾਣੀ 'ਚ। ਉਹਦਾ ਕੀ ਕਰੂਗਾ ਬੰਦਾ, ਦੱਸੋ?
ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ
ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ VOTING ਵੀ ਪਾਈ ਹੈ ਜੀ ਆਮ ਆਦਮੀ ਪਾਰਟੀ ਨੂੰ, ਅਸੀਂ ਸੁਧਾਰ ਲਈ ਪਾਈ ਸੀਗੀ। ਪਹਿਲਾਂ ਵੀ ਬਹੁਤ ਲੋਕ ਤੰਗ ਸੀਗੇ, ਸਾਨੂੰ ਨਹੀਂ ਪਤਾ ਸੀ ਇਹ ਉਦੋਂ ਵੀ ਜਮੀ ਘਟੀਆ ਨਿਕਲਣਗੇ। ਭਗਵੰਤ ਮਾਨ ਦਾ ਤਾਂ ਚਲੋ ਕਹਿਣੇ ਕੀ, ਉਹ ਤੇ ਹੈਗਾ ਹੀ, ਹੁਣ ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ, ਠੀਕ ਹੈ। ਜਿਹੜੇ ਐਮ ਐਲ ਏ ਨੇ, ਐਮ ਐਲ ਏ ਪਹਿਲਾਂ ਸਾਈਕਲਾਂ 'ਤੇ ਸੀ, ਹੁਣ ਕ੍ਰਿਸਟਾ ਨੋਵਾ 'ਤੇ ਹੈ। ਕਹਿ ਹੁਣ ਸਾਈਕਲ ਕਿੱਧਰ ਗਿਆ? ਹੁਣ ਸਾਈਕਲ 'ਤੇ ਸੈਰ ਨਹੀਂ ਨਾ ਹੁੰਦੀ ਜੀ। ਹੁਣ ਜਿਹੜੇ ਆ ਰੋਡ ਟੁੱਟੇ ਨੇ, ਉਹ ਸਾਰਾ ਫੰਡ ਕ੍ਰਿਸਟਾ 'ਤੇ ਹੀ ਲੱਗਦਾ, ਡੀਜ਼ਲ ਪੈਂਦਾ। ਇਹ ਥੋੜ੍ਹਾ ਸੋਚਣਾ ਚਾਹੀਦਾ ਜਿਹੜੇ ਸੁਖਬੀਰ ਸਿੰਘ ਬਾਦਲ ਆ ਸਾਹਿਬ। ਫਿਰ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਉਂਝ ਹੀ ਨਹੀਂ ਕਹਿੰਦੇ ਜੀ, ਕਹਿੰਦੇ ਫੇਵਰੇਟ ਬੰਦਾ ਵੀਰ ਸੁਖਬੀਰ। ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ।